ਵਾਹਿਗੁਰੂ ਵਾਹਿਗੁਰੂ।
ਤੁਮਰੀ ਮਹਿਮਾ ਵਰਨ ਨਾ ਸਕੋ, ਤੂੰ ਠਾਕੁਰ ਊਚ ਭਗਵਾਨਾ। ਤੂੰ ਮੇਰੋ ਮੇਰ, ਤੂੰ ਮੇਰੋ ਮੇਰ, ਪਰਵਤ ਸੁਆਮੀ। ਕੋਟ ਗਹੀ ਮੈਂ ਤੇਰੀ।
ਇਕੋ ਕਰਿਓ ਥੋੜੀ ਜਿਹੀ ਇਕੋ।
ਨਾ ਤੁਮ ਡੋਲੋ, ਨਾ ਤੁਮ ਡੋਲੋ, ਨਾ ਹਮ ਗਿਰਤੇ। ਰਖ ਲੀਨੀ ਹਰ ਮੇਰੀ।
ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਚੇ। ਗੁਰਬਾਣੀ ਕਹੈ ਸੇਵਕ ਜਨ ਮਾਨੈ।
ਪਰਤਖ ਗੁਰੂ ਨਿਸਤਾਰੇ।
ਵਾਹਿਗੁਰੂ।
ਜੀਅੜਾ ਅਗਨ ਬਰਾਬਰ ਤਪੈ, ਪੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਨ, ਸੁਖ ਹੋਵੈ ਦਿਨ ਰਾਤੀ।
ਤੁਮ ਕਰੋ ਦਇਆ ਮੇਰੇ ਸਾਈਂ, ਐਸੀ ਮਤ ਦੀਜੈ ਮੇਰੇ ਠਾਕੁਰ। ਸਦਾ ਸਦਾ ਤੁਧ ਧਿਆਈ। ਪਾਣੀ ਪੱਖਾ ਪੀਸੋ ਸੰਤ ਆਗੈ, ਗੁਣ ਗੋਬਿੰਦ ਜਸ ਗਾਈ। ਸਾਸ ਸਾਸ ਮਨ ਨਾਮ ਸਮਾਰੈ, ਇਹੋ ਵਿਸ਼ਰਾਮ ਨਿਧ ਪਾਈ।
ਵਾਹਿਗੁਰੂ। ਵਾਹਿਗੁਰੂ।
ਤੁਮਰੀ ਕਿਰਪਾ ਤੇ ਮੋਹ ਮਾਨ ਛੂਟੈ,
ਵਾਹਿਗੁਰੂ।
ਤੁਮਰੀ ਕਿਰਪਾ ਤੇ ਮੋਹ ਮਾਨ ਛੂਟੈ। ਬਿਨ ਸਜਾਏ ਪਰਮਾਈ। ਅਨੰਦ ਰੂਪ ਰਵਿਓ ਸਭ ਮਧੇ, ਜਤ ਕਤ ਪੇਖੋਂ ਜਾਈ। ਤੁਮ ਦਇਆਲ ਕਿਰਪਾਲ ਕਿਰਪਾ ਨਿਧ ਪਤਿਤ ਪਵਨ ਗੋਸਾਈ। ਕੋਟ ਸੁਖ ਆਨੰਦ ਰਾਜ ਪਾਏ, ਮੁਖ ਤੇ ਨਿਮਖ ਬੁਲਾਈ। ਜਾਪ ਤਾਪ ਭਗਤ ਸਾ ਪੂਰੀ, ਜੋ ਪ੍ਰਭ ਕੈ ਮਨ ਭਾਈ। ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ। ਨਾਨਕ ਤ੍ਰਿਪਤ ਅਘਾਈ, ਨਾਨਕ ਤ੍ਰਿਪਤ ਅਘਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਧੰਨ ਸ਼੍ਰੀ ਗੁਰੂ ਗ੍ਰੰਥ ਮਹਾਰਾਜ ਜੀ।
ਸਤਿ ਕਰਤਾਰ ਸ਼੍ਰੀ ਵਾਹਿਗੁਰੂ।
ਵਿੱਚ ਆ ਗਿਆ।
ਇਹ ਸੈਂਟਰ ਸੈਂਟਰ 'ਚ ਕਰਤਾ।
ਨਹੀਂ ਨਹੀਂ, ਆ ਆ ਗਿਆ ਸੀਗਾ ਤੁਹਾਡਾ।
ਆਹ ਫੁੱਲ ਫੁੱਲ ਜਿਹੇ ਨਾ ਜਿਹੜੇ ਇੱਕੋ ਜਿਹੇ ਦਿਸਦੇ ਆ।
ਨਹੀਂ ਨਹੀਂ, ਆ ਵਿੱਚ ਆ ਰਿਹਾ ਸੀਗਾ।
ਓਕੇ।
ਹਾਂ, ਸੈੱਟ ਕੀਤਾ।
ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਕਰੋ
ਤੁਮ ਦਇਆ ਮੇਰੇ ਸਾਈਂ।
ਤੁਮ ਕਰੋ ਦਇਆ ਮੇਰੇ ਸਾਈਂ, ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ
ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ।
ਤੁਮਰੀ ਕਿਰਪਾ ਤੇ ਮੋਹ ਮਾਨ ਛੂਟੈ,
ਤੁਮਰੀ ਕਿਰਪਾ ਤੇ ਮੋਹ ਮਾਨ ਛੂਟੈ।
ਐਸੀ ਮਤ ਦੀਜੈ ਮੇਰੇ ਠਾਕੁਰ,
ਐਸੀ ਮਤ
ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ।
ਸਦਾ ਸਦਾ ਤੁਧ ਧਿਆਈ। ਐਸੀ ਮਤ ਦੀਜੈ ਮੇਰੇ ਠਾਕੁਰ,
ਐਸੀ ਮਤ ਦੀਜੈ ਮੇਰੇ ਠਾਕੁਰ,
ਸਦਾ ਸਦਾ ਤੁਧ ਧਿਆਈ, ਸਦਾ ਸਦਾ ਤੁਧ ਧਿਆਈ। ਤੁਮ ਕਰੋ ਦਇਆ ਮੇਰੇ ਸਾਈਂ, ਕਰੋ ਦਇਆ
ਮੇਰੇ ਸਾਈਂ,
ਤੁਮ ਕਰੋ
ਦਇਆ ਮੇਰੇ ਸਾਈਂ, ਕਰੋ ਦਇਆ ਮੇਰੇ ਸਾਈਂ।
ਗੁਰੂ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਆਖਦੇ ਐ, ਸਾਈਂ ਮਾਲਕ ਨੂੰ ਕਹਿੰਦੇ ਐ, ਐ ਮੇਰੇ ਮਾਲਕ ਪ੍ਰਭੂ ਪ੍ਰਮਾਤਮਾ ਵਾਹਿਗੁਰੂ, ਮੇਰੇ ਤੇ ਐਸੀ ਰਹਿਮਤ ਕਰੋ, ਇਹੋ ਜਿਹੀ ਮੱਤ ਦਾ ਦਾਨ ਮੈਨੂੰ ਦਿਓ, ਮੈਨੂੰ ਇਹੋ ਜਿਹਾ ਗਿਆਨ ਦ੍ਰਿੜ ਕਰਵਾ ਦਿਓ, ਮੋਹ ਮਾਨ ਛੁੱਟ ਜਾਵੇ, ਸਦਾ ਹੀ ਇਹ ਮਨ ਤੁਹਾਡੀ ਆਗਿਆ ਵਿੱਚ ਰਹੇ, ਚੜ੍ਹਦੀ ਕਲਾ ਹੋਈ ਰਹੇ। ਐਸਾ ਰਹਿਮ ਕਰੋ, ਐਸੀ ਜੀਵਨ ਦੀ ਖੇਡ ਬਣਾਓ, ਕਿਰਪਾ ਕਰੋ ਮੇਰੇ ਸੁਆਮੀ, ਮੇਰੇ ਸਾਈਂ ਦਾਤਾ ਜੀ। ਪਾਣੀ ਪੱਖਾ ਪੀਸੋ ਸੰਤ ਆਗੈ,
ਪਾਣੀ ਪਖਾ
ਪੀਸੋ ਸੰਤ ਆਗੈ, ਗੁਣ ਗੋਬਿੰਦ ਜਸ ਗਾਈ, ਗੁਣ ਗੋਬਿੰਦ ਜਸ ਸਾਸ ਸਾਸ ਮਨ ਨਾਮ ਸਮਾਰੈ,
ਸਾਸ
ਮਨ ਨਾਮ ਸਮਾਰੈ, ਇਹੋ ਵਿਸ਼ਰਾਮ ਨਿਧ ਪਾਈ, ਇਹੋ ਵਿਸ਼ਰਾਮ ਨਿਧ ਪਾਈ ਪਾਈ। ਤੁਮ ਕਰੋ ਦਇਆ ਮੇਰੇ ਸਾਈਂ, ਕਰੋ ਦਇਆ
ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ।
ਗੁਰੂ ਅਰਜਨ ਸਾਹਿਬ ਆਖਦੇ, ਐ ਸੋਹਣੇ ਵਾਹਿਗੁਰੂ, ਐ ਪਿਆਰ ਦੇ ਸੋਮੇ, ਐ ਉਜਲੇ ਕਰਨ ਵਾਲੇ ਪਰਮਾਤਮਾ, ਤੇਰੇ ਨਾਲ ਜੁੜੇ ਹੋਏ ਸੰਤਾਂ ਦੀ ਮੈਂ ਸੇਵਾ ਕਰਾਂ। ਮੈਂ ਗੁਰਮੁਖਾਂ ਦੇ ਆਪਣੇ ਹੱਥੀਂ ਸੇਵਾ ਕਰਾਂ ਜੋ ਤੈਨੂੰ ਧਿਆਉਂਦੇ ਆ। ਇਸ ਭਾਉ ਚਾਵਾਂ ਪਾਣੀ ਪੱਖਾ ਪੀ ਸੌ ਸੰਤ ਆਗੈ ਗੁਣ ਨਿਧ ਗੁਣ ਗੋਬਿੰਦ ਜਸ ਗਾਈ। ਤੁਹਾਡਾ ਜਸ ਉਹਨਾਂ ਨਾਲ ਬਹਿ ਕੇ ਗਾਵਾਂ, ਹਿਰਦੇ ਤੋਂ ਤੁਹਾਨੂੰ ਆਵਾਜ਼ ਮਾਰਾਂ, ਐਸੀ ਬਿਧ ਬਣ ਜਾਵੇ। ਦੇਖੋ ਸਾਡੇ ਮੰਗਣ ਵਿੱਚ ਤੇ ਹਜ਼ੂਰ ਦੇ ਮੰਗਣ 'ਚ ਕਿੰਨਾ ਫਰਕ ਹੈ। ਸਾਡੀਆਂ ਸਾਰੀਆਂ ਲਾਲਸਾਵਾਂ ਦੁਨਿਆਵੀ ਨੇ ਤੇ ਪਾਤਸ਼ਾਹ ਜੋ ਵੀ ਮੰਗਦੇ ਆ ਵਾਹਿਗੁਰੂ ਤੋਂ ਸਾਰਾ ਅਧਿਆਤਮ ਹੈ, ਅੰਦਰ ਦੀਆਂ ਖੇਡਾਂ।
ਸਾਸ ਸਾਸ ਮਨ ਨਾਮ ਸਮਾਰੈ, ਹਰ ਸਾਹ ਮਨ ਤੁਹਾਨੂੰ ਸੰਭਾਲੀ ਰੱਖੇ, ਤੁਹਾਡੀ ਯਾਦ ਚ ਲੱਗਿਆ ਰਹੇ। ਇਹੋ ਵਿਸ਼ਰਾਮ ਨਿਧ ਪਾਈ ਤੇ ਖਜ਼ਾਨਾ ਮੈਨੂੰ ਮਿਲ ਜਾਵੇ। ਤੁਮਰੀ ਕਿਰਪਾ ਤੇ ਮੋਹ ਮਾਨ ਛੂਟੈ,
ਤੁਮਰੀ ਕਿਰਪਾ ਤੇ ਮੋਹ ਮਾਨ ਛੂਟੈ।
ਬਿਨ ਸਜਾਏ ਫਰਮਾਈ, ਬਿਨ ਸਜਾਏ ਫਰਮਾਈ। ਅਨੰਦ ਰੂਪ ਰਵਿਓ ਸਭ ਮਦੇ,
ਅਨੰਦ ਰੂਪ ਰਹਿਓ ਸਭ ਮਦੇ।
ਅਨੰਦ ਰੂਪ ਰਵਿਓ ਸਭ ਮਦੇ,
ਅਨੰਦ ਰੂਪ ਰਹਿਓ
ਓ ਸਭ ਮਦੇ। ਜਤ ਕਤ ਪੇਖੋ ਜਾਈ, ਜਤ ਕਤ ਪੇਖੋ ਜਾਈ। ਤੁਮ ਕਰੋ ਦਇਆ ਮੇਰੇ ਸਾਈਂ, ਕਰੋ ਦਇਆ
ਮੇਰੇ ਸਾਈਂ।
ਤੁਮ ਕਰੋ ਦਇਆ ਮੇਰੇ
ਸਾਈਂ। ਤੁਮ ਕਰੋ ਦਇਆ ਮੇਰੇ ਸਾਈਂ, ਕਰੋ ਦਇਆ ਮੇਰੇ ਸਾਈਂ।
ਮਹਾਰਾਜ ਕਹਿੰਦੇ ਤੁਮਰੀ ਕਿਰਪਾ ਤੇ, ਜਦੋਂ ਆਪ ਜੀ ਦੀ ਕਿਰਪਾ ਹੋਈ, ਜਦੋਂ ਮਿਹਰਾਂ ਦੇ ਖਜ਼ਾਨੇ ਖੁੱਲ ਗਏ, ਜਦੋਂ ਇਹ ਡੁੱਬਦਾ ਹੋਇਆ ਜੀਵਨ ਕਿਨਾਰੇ ਲੱਗਿਆ, ਮੋਹ ਮਾਨ ਛੂਟੈ, ਮੋਹ ਤੇ ਮਾਨ ਛੁੱਟ ਗਿਆ। ਬਿਨਸ ਜਾਏ ਭਰਮਾਈ, ਮਨ ਭਰਮਾਂ ਤੋਂ ਬਾਹਰ ਆ ਗਿਆ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਇੱਕ ਅਕਾਲ ਪੁਰਖ ਨਾਲ ਲਿਵ ਜੁੜ ਗਈ। ਹੁਣ ਭਰਮ ਨਹੀਂ ਹੁੰਦਾ। ਹੁਣ ਇੱਕ ਹਰੀ ਦੀ ਮਨ ਵਿੱਚ ਪੂਜਾ ਚੱਲਦੀ ਹੈ। ਸਦਾ ਹੀ ਹਿਰਦੇ ਨਾਲ ਇੱਕ ਵਾਹਿਗੁਰੂ ਨੂੰ ਧਿਆਉਂਦੇ ਹਾਂ। ਭਰਮ ਪੈਦਾ ਹੋ ਹੀ ਨਹੀਂ ਸਕਦਾ। ਸੱਚ ਦਾ ਪਤਾ ਲੱਗ ਗਿਆ, ਚਾਨਣ ਆ ਗਿਆ, ਜ਼ਿੰਦਗੀ ਬਹੁਤ ਖੂਬਸੂਰਤ ਹੋ ਗਈ। ਆਨੰਦ ਰੂਪ ਰਵਿਓ ਸਭ ਮਧੇ। ਇਹ ਆਨੰਦ ਦੇ ਦਾਤੇ ਵਾਹਿਗੁਰੂ ਜੀ ਸਾਰੇ ਅੰਦਰ ਰਵੇ ਹੋਏ ਨੇ। ਵਰਤ।